ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲੋ ਜੀ, ਤੁਹਾਡੇ ਸਾਹਮਣੇ ਅੱਜ ਫਿਰ ਅਸੀਂ ਘੈਂਟ ਘੈਂਟ ਆਈਟਮਾਂ ਲੈ ਕੇ ਆਏ ਆ ਤੇ ਤੁਸੀਂ ਭਰਾ ਦੇ ਰੇਟ ਚੈੱਕ ਕਰਨੇ ਆ। ਰੂਹ ਖੁਸ਼ ਕਰ ਦਾਂਗਾ ਤੁਹਾਡੀ ਮੈਂ, ਔਰ ਕੰਪਨੀ ਨਾਲੋਂ ਘੱਟ ਰੇਟਾਂ ਤੇ ਮਾਲ ਵੇਚਦਾ ਤੁਹਾਡਾ ਭਰਾ। ਕੰਪਨੀ ਨਾਲੋਂ ਘੱਟ ਰੇਟਾਂ ਤੇ ਤੁਹਾਡਾ ਭਰਾ ਮਾਲ ਵੇਚਦਾ ਹੈ। ਪਲੀਜ਼ ਰੇਟ ਚੈੱਕ ਕਰੋ ਤੇ ਵਿਜ਼ਿਟ ਕਰੋ। Thank you. ਇਹ ਦੇਖੋ, ਇਹ ਸੰਦੂਰ ਹੈ ਜੀ, ਸਿਰਫ 2 ਰੁਪਏ ਦਾ ਸੰਦੂਰ ਹੈ ਤੁਹਾਡੇ ਲਈ। ਸਿਰਫ ਤੁਹਾਨੂੰ 2 ਰੁਪਏ ਦਾ ਸੰਦੂਰ ਪੈਣਾ ਹੈ, 10 ਰੁਪਏ ਦਾ ਤੁਸੀਂ ਸੇਲ ਕਰ ਦਿਓ। ਠੀਕ ਹੈ ਜੀ, ਆਜੋ। ਇਹ ਦੇਖੋ, ਇਹ ਰੋਜ਼ ਵਾਟਰ ਆ ਗਿਆ, 4 ਰੁਪਏ ਦਾ ਰੋਜ਼ ਵਾਟਰ ਹੈ, ਸਿਰਫ 4 ਰੁਪਏ ਦਾ ਰੋਜ਼ ਵਾਟਰ ਹੈ। 25 ਰੁਪਏ, 35 ਰੁਪਏ ਦੀ MRP ਹੋਣੀ ਹੈ। ਇਹ ਦੇਖੋ, ਇਹਦੀ MRP ਹੈਗੀ ਹੈ, ਰੱਬ ਤੁਹਾਡਾ ਭਲਾ ਕਰੇ, 35, 35 MRP ਹੈ, 4 ਰੁਪਏ ਦਾ ਪੈਂਦਾ ਤੁਹਾਨੂੰ। ਦੱਸੋ, ਹੈ ਗੱਲਬਾਤ? ਇਹ ਦੇਖੋ, ਇਹ ਲਿਪਸਟਿਕ ਆ ਗਈ। ਹਰੇਕ ਨੇ ਲਿਪਸਟਿਕ ਲਾਣੀ ਲਾਣੀ ਹੈ। ਕੋਈ ਬੱਚਾ ਆ, ਕੋਈ ਕੁੜੀ ਬੱਚਾ ਆ, ਕੋਈ ਸਿਆਣਾ ਆ, ਉਹਨੂੰ ਲਿਪਸਟਿਕ ਲਾਣੀ ਹੀ ਲਾਣੀ ਹੈ। ਠੀਕ ਹੈ ਜੀ। ਨਿਆਣੇ ਦੀ ਪੈਨਸਲ ਨਹੀਂ ਆਉਂਦੀ 10 ਰੁਪਏ ਦੀ, ਮੈਂ ਤੁਹਾਨੂੰ 3 ਰੁਪਏ ਦੀ ਲਿਪਸਟਿਕ ਦੇ ਦਾਂਗਾ। ਸਿਰਫ 3 ਰੁਪਏ ਦੀ ਲਿਪਸਟਿਕ ਹੈ ਔਰ ਤੁਸੀਂ ਕਿੰਨੇ ਦੀ ਵੇਚਣੀ ਹੈ? 20 ਰੁਪਏ ਦੀ। ਹੈ ਗੱਲਬਾਤ?